STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਮੈਂ ਬਲਵੀਰ ਸਿੰਘ ਗਰਚਾ, ਸਾਬਕਾ ਪ੍ਰਧਾਨ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨਾਨ ਟੀਚਿੰਗ EMPLOYEES association ਤੇ ਅਫੀਸਰ ਐਸੋਸੀਏਸ਼ਨ ਅੰਮ੍ਰਿਤਸਰ। ਮੈਂ ਲਗਭਗ 40 ਸਾਲ ਯੂਨੀਵਰਸਿਟੀ ਸੇਵਾ ਕੀਤੀ ਹੈ। ਬਤੌਰ ਸੁਪਰਡੈਂਟ ਰਿਟਾਇਰ ਹੋਇਆ ਸਤੰਬਰ ਦੇ ਵਿੱਚ ਤੇ ਅੱਜ ਮੈਂ ਅਕਾਲੀ ਦਲ ਜੁਆਇਨ ਕੀਤਾ ਹੈ, ਜਿਹਦੇ ਵਿੱਚ ਸਰਦਾਰ ਮਾਝੇ ਦੇ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਪਹੁੰਚੇ ਹੈ। ਉਹਨਾਂ ਨੇ ਜੁਆਇਨ ਕਰਾਇਆ ਹੈ ਤੇ ਉਹਨਾਂ ਦਾ ਬਹੁਤ ਧੰਨਵਾਦ ਹੈ। ਸਰਦਾਰ ਸੁਰਜੀਤ ਸਿੰਘ ਪਹਿਲਵਾਨ, ਜਿਹੜੇ ਅੰਮ੍ਰਿਤਸਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈ, ਉਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਜੁਆਇਨ ਕਰਾਇਆ ਹੈ। ਬਾਕੀ ਜਿੱਥੋਂ ਤੱਕ ਅਕਾਲੀ ਦਲ ਦੀ ਪਾਰਟੀ ਦਾ ਸੰਬੰਧ ਹੈ ਮੇਰੇ ਜੁਆਇਨ ਕਰਨ ਦਾ, ਮੈਂ ਬਤੌਰ ਮੁਲਾਜ਼ਮ 40 ਸਾਲ ਸੇਵਾ ਕੀਤੀ ਹੈ। ਐਸੋਸੀਏਸ਼ਨ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਸੈਕਟਰੀ, ਪ੍ਰਧਾਨ, ਅਫਸਰ ਐਸੋਸੀਏਸ਼ਨ ਦੇ ਪ੍ਰਧਾਨ ਦੀ ਅਹੁਦਿਆਂ ਤੇ ਕੰਮ ਕੀਤਾ ਹੈ ਤੇ ਲਗਾਤਾਰ ਗਰੁੱਪ ਸਾਡਾ ਜਿਹੜਾ ਯੂਨੀਵਰਸਿਟੀ ਨਾਨ ਟੀਚਿੰਗ ਕਰਮਚਾਰੀ ਡੈਮੋਕ੍ਰੈਟਿਕ ਫਰੰਟ ਵੱਲੋਂ ਉੱਡਦੇ ਬਾਜ਼ ਚੋਣ ਨਿਸ਼ਾਨ ਥੱਲੇ ਲਗਾਤਾਰ ਸੱਤ ਸੱਤ ਇਲੈਕਸ਼ਨਾਂ ਵੀ ਜਿੱਤੀਆਂ। ਯੂਨੀਵਰਸਿਟੀ ਦੇ ਵਿੱਚ ਬਹੁਤ ਮਾਅਰਕੇ ਮਾਰੇ ਹੈ, ਮੁਲਾਜ਼ਮਾਂ ਦਾ ਬਹੁਤ ਸਾਰਾ ਕੰਮ ਜਿਹੜੇ ਕਰਵਾਏ ਹੈ, ਬਹੁਤ ਲੰਬਾ ਸੰਘਰਸ਼ ਕੀਤਾ ਹੈ। ਇਸ ਕਰਕੇ ਜਿਹੜੀਆਂ ਪੰਜਾਬ ਦੇ ਮੁਲਾਜ਼ਮਾਂ ਦੀਆਂ ਮੰਗਾਂ ਹੈ, ਬਹੁਤ ਦੇਰ ਤੋਂ ਪੈਂਡਿੰਗ ਹੈਗੀਆਂ। ਜੇ ਅਕਾਲੀ ਸਰਕਾਰ ਦੇ ਜੁਆਇਨ ਕਰਨ ਦਾ ਮੈਨੂੰ ਤੁਸੀਂ ਪੁੱਛਦੇ ਆ ਕਿ ਕਿਉਂ ਕੀਤਾ ਹੈ, ਤੇ ਅਕਾਲੀ ਸਰਕਾਰ ਨੇ ਹੀ ਹਮੇਸ਼ਾ ਜਿਹੜਾ ਮੁਲਾਜ਼ਮਾਂ ਦਾ ਪੱਖ ਪੂਰਿਆ, ਮੁਲਾਜ਼ਮਾਂ ਨੂੰ ਬਹੁਤ ਕੁਝ ਦਿੱਤਾ ਹੈ। ਜੇ ਯੂਨੀਵਰਸਿਟੀ ਦੀ ਬੈਕਗਰਾਉਂਡ 'ਚ ਜਾਈਏ ਤੇ 500 ਸਾਲਾ ਪ੍ਰਕਾਸ਼ ਪੁਰਬ ਗੁਰੂ ਨਾਨਕ ਸਾਹਿਬ ਦੇ ਤੇ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਉਹਦੇ ਵਿੱਚ ਬਹੁਤ ਸਾਰੇ ਮੁਲਾਜ਼ਮਾਂ ਨੂੰ ਨੌਕਰੀ ਮਿਲੀ ਹੈ ਜਿਹੜੀ, ਤੇ ਮੈਂ ਵੀ ਉਹਦੇ ਵਿੱਚੋਂ ਇੱਕ ਹੈ, ਮੈਨੂੰ ਵੀ ਰੁਜ਼ਗਾਰ ਮਿਲਿਆ। ਬਹੁਤ ਕਿਰਪਾ ਕੀਤੀ ਹੈ ਮਹਾਰਾਜ ਗੁਰੂ ਨਾਨਕ ਸਾਹਿਬ ਨੇ। ਤੇ ਬਹੁਤ ਸਾਰੇ ਮੁਲਾਜ਼ਮ ਜਿਹੜੇ ਹੈਗੇ ਆ, ਉਹ ਅਕਾਲੀ ਦਲ ਨਾਲ ਇਸ ਕਰਕੇ ਵੀ ਜੁੜਦੇ ਆ ਸ਼ੁਰੂ ਤੋਂ ਹੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਤਨਖਾਹਾਂ ਜਿਹੜੀਆਂ ਉਹ ਮੁਲਾਜ਼ਮਾਂ ਨੂੰ ਅਕਾਲੀ ਸਰਕਾਰ ਵੇਲੇ ਮਿਲੀਆਂ। ਪੇ ਕਮਿਸ਼ਨ ਜਿੰਨੇ ਵੀ ਮਿਲੇ, ਅਕਾਲੀ ਸਰਕਾਰ ਵੇਲੇ ਮਿਲੇ ਆ। ਇੱਕ ਅੱਧਾ ਜਿਹੜਾ ਹੋਰ ਸਰਕਾਰ ਨੇ ਦੇਣਾ ਸੀਗਾ, ਉਹ ਵੀ ਅਧੂਰਾ ਹੈ। ਅਜੇ ਤੱਕ ਸਾਡਾ 5 ਸਾਲ ਦਾ ਜਿਹੜਾ ਏਰੀਅਰ ਨਹੀਂ ਮਿਲਿਆ ਪੇ ਕਮਿਸ਼ਨ ਦਾ। ਡੀਏ 12% ਸਾਡਾ ਡਿਊ ਹੈ, 4/9/14 ਬੰਦ ਹੈ। ਓਲਡ ਪੈਨਸ਼ਨ ਸਕੀਮ ਜਿਹੜੀ ਲਾਗੂ ਕਰਨੀ ਸੀਗੀ, ਸਰਕਾਰ ਸਾਡੇ ਨਾਲ ਵਾਅਦਾ ਵੀ ਕਰਕੇ ਆਈ ਸੀ, ਉਹ ਵੀ ਅਜੇ ਤੱਕ ਨਹੀਂ ਹੋਇਆ।
ਜਿੱਥੇ ਤੁਸੀਂ ਵਾਅਦੇ ਦੀ ਗੱਲ ਕੀਤੀ ਹੈ, ਅਕਾਲੀ ਦਲ ਦੇ ਜਿਹੜੇ ਪਿਛਲੇ ਕੰਮ ਕੀਤੇ ਉਹ ਤੁਸੀਂ ਦੱਸ ਰਹੇ ਹੋ, ਪਰ ਜਿਹੜੀਆਂ ਹੁਣ ਸਰਕਾਰਾਂ ਆਈਆਂ, ਇਹਨਾਂ ਨੇ ਵੀ ਕਾਫੀ ਵਾਅਦੇ ਕੀਤੇ ਹਨ ਕਿ ਪੂਰੇ ਨੇ, ਉਸ ਬਾਰੇ ਕਹਿਣਾ ਚਾਹੁੰਦੇ?
ਉਹਦੇ ਵਿੱਚ ਕੋਈ ਵਾਅਦਾ ਮੁਲਾਜ਼ਮਾਂ ਪ੍ਰਤੀ ਕੋਈ ਵੀ ਪੂਰਾ ਜਿਹੜਾ ਨਹੀਂ ਹੋਇਆ, ਚਾਹੇ ਉਹ ਮੁਲਾਜ਼ਮ ਪੱਕੇ ਕਰਨ ਦੀ ਗੱਲ ਹੋਵੇ, ਚਾਹੇ ਓਲਡ ਪੈਨਸ਼ਨ ਸਕੀਮ ਦੀ ਗੱਲ ਹੋਵੇ ਤੇ ਏਰੀਅਰ ਦੀ ਗੱਲ ਹੋਵੇ, ਕੁਝ ਵੀ ਨਹੀਂ ਦਿੱਤਾ ਗਿਆ। ਤਨਖਾਹ ਕੋਈ ਵੱਧ ਨਹੀਂ ਰਹੀ ਤੇ ਸਿਰਫ ਜਿਹੜਾ ਲਾਰੇ ਹੀ ਲਾਏ ਜਾ ਰਹੇ ਆ।
ਇਸ ਕਰਕੇ ਜਿਹੜੀ ਅਕਾਲੀ ਸਰਕਾਰ ਹੈ, ਉਹ ਹਮੇਸ਼ਾ ਸਮੇਂ-ਸਮੇਂ ਸਿਰ ਭਾਵੇਂ ਥੋੜ੍ਹਾ ਲਟਕਾ ਕੇ ਵੀ ਦਿੰਦੀ ਰਹੀ ਹੈ, ਪਰ ਜ਼ਰੂਰ ਦਿੰਦੇ ਰਹੇ ਹੈ। ਅਤੇ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਜਿਹੜਾ ਬਹੁਤ ਜ਼ਰੂਰੀ ਹੈ ਪੰਜਾਬ ਵਾਸਤੇ, ਕਿਉਂਕਿ ਪੰਜਾਬ ਦੇ ਜਿਹੜੇ ਬਾਰਡਰ ਸਟੇਟ ਹੈ, ਬਹੁਤ ਅਹਿਮ ਮੁੱਦੇ ਆ ਇੱਥੇ, ਬਹੁਤ ਸਾਰੀਆਂ ਪ੍ਰੋਬਲਮਾਂ ਹੈ ਅਤੇ ਬਹੁਤ ਲੋਕ ਜਿਹੜੇ ਇਹਨੂੰ ਬਦਨਾਮ ਕਰਨ 'ਤੇ ਵੀ ਲੱਗੇ ਹੋਏ ਆ ਅਤੇ ਇਹਨੇ ਬੜੇ ਮਾਅਰਕੇ ਮਾਰੇ ਆ, ਬਹੁਤ ਵੱਡੀਆਂ ਕੁਰਬਾਨੀਆਂ ਕਰਕੇ ਜਿਹੜਾ ਇਹ ਰਾਜ ਕਾਇਮ ਕੀਤਾ ਹੈ, ਇੱਥੇ ਸਟੇਟ ਨੂੰ ਬਚਾਇਆ ਹੋਇਆ ਹੈ ਅਤੇ ਸਾਰਿਆਂ ਦਾ ਭਲਾ ਸੋਚਦੀ ਹੈ ਅਕਾਲੀ ਦਲ, ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਇਸ ਕਰਕੇ ਮੈਂ ਇਹਨਾਂ ਨੂੰ।